ਹਾਂਜੀ ਗਾਇਸ, ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਦਾ ਆਪਣਾ ਬਲੌਗ ਇਹ ਹੈਗਾ ਆ ਕਿ ਅੱਜ ਆਪਾਂ ਬਹੁਤ ਜ਼ਿਆਦਾ ਬਿਜੀ ਸੀਗੇ, ਕੰਮ ਕਰਨ ਦੇ ਸੀਗੇ। ਪ੍ਰਿਯਾਂਸ਼ੂ ਵੀ ਕੰਮ ਕਰਨ ਦਿਆ ਸੀਗਾ, ਉਹ ਵੀ ਕੰਮ 'ਚ ਬਿਜੀ ਸੀਗਾ ਤੇ ਮੈਂ ਵੀ ਕੰਮ 'ਚ ਬਹੁਤ ਜ਼ਿਆਦਾ ਬਿਜੀ ਸੀਗਾ। ਤੇ ਆਪਾਂ ਹੁਣ ਲੱਗੇ ਆ ਬਲੌਗ ਕਰਨ ਸਟਾਰਟ। ਠੀਕ ਆ ਜੀ। ਪ੍ਰਿਯਾਂਸ਼ੂ ਆਪਣੇ ਕੋਲ ਬੈਠਾ ਆ ਦੂਜੀ ਸੀਟ ਤੇ ਜੀ। ਪ੍ਰਿਯਾਂਸ਼ੂ ਆਪਣੇ ਨਾਲ ਹੁਣ ਆ ਗਿਆ, ਬਹਿ ਗਿਆ ਆ। ਤੇ ਕਰੋ ਗੱਲਬਾਤ ਸਾਹਿਬ ਜੀ ਇੱਧਰ।
ਗਾਇਸ, ਮੈਂ ਡਿਪਰੈਸ਼ਨ ਦੀ ਗੋਲੀਆਂ ਲੈਣ ਦਿਆਂ ਵਾਂ, ਮੇਰਾ ਦਿਮਾਗ ਖਰਾਬ ਹੋ ਗਿਆ।
ਕਿਹੜੀ ਗੱਲ 'ਚੋਂ ਤੁਹਾਡਾ ਦਿਮਾਗ ਖਰਾਬ ਹੁੰਦਾ, ਇਹ ਤਾਂ ਦੱਸ ਸਕਦੇ ਕਿ ਨਹੀਂ?
ਪੇਪਰ ਆਉਣ ਵਾਲੇ ਆ, ਪੜ੍ਹਾਈ ਕੀਤੀ ਨਹੀਂ ਹੈਗੀ, ਕਰਨ ਦਾ ਦਿਲ ਨਹੀਂ ਕਰਦਾ।
ਹੂੰ ਹੂੰ
ਰੀਲ ਤੇ ਰੀਲ ਦੇਖੀ ਜਾਂਦੇ।
ਹੂੰ ਇੰਸਟਾਗ੍ਰਾਮ ਖੋਲ੍ਹਿਆ ਆ ਤੇ ਰੀਲ ਤੇ ਰੀਲ ਦੇਖੀ ਜਾਂਦੇ, ਚੜ੍ਹੀ ਜਾਂਦੇ ਆ, ਸਟੋਰੀਆਂ ਮੈਂਸ਼ਨ ਕਰਦਾ ਆ ਤੇ ਬਾਕੀ ਆਪਣੇ ਯਾਰਾਂ ਦੋਸਤਾਂ ਨਾਲ ਲੱਗਾ ਆ ਮੈਂਸ਼ਨ ਕਰਨ। ਤੇ ਹੋਰ ਆਪਾਂ ਕੀ ਕਹਿਣਾ ਸੀ ਗਾਇਜ਼, ਵੀਡੀਓ ਸਾਡੀ ਨਾਲ ਜੁੜੇ ਰਹੋ, ਬਲੌਗ ਸਾਡਾ ਵੇਖਣ ਲਈ। ਠੀਕ ਆ ਜੀ, ਬਾਕੀ ਤੁਹਾਨੂੰ ਦਿਖਾਉਂਦੇ ਆ ਅਗਲਾ। ਲੋ ਜੀ ਗਾਇਜ਼, ਪ੍ਰਿਯਾਂਸ਼ ਲੱਗਾ ਆ ਉਹ ਬਣਾਉਣ ਆਪਣੇ ਮੈਗੀ, ਤੇ ਕਹਿੰਦਾ ਮੈਂ ਮੈਗੀ ਖਾਣੀ ਆ, ਤੇ ਮੈਂ ਕਿਹਾ ਚੱਲ ਮੈਗੀ ਬਣਾ ਲਾ, ਆਪਾਂ ਖਾਵਾਂਗੇ ਹਨਾ ਮੈਗੀ। ਤੇ ਮੈਗੀ ਬਣਾਉਣ ਲੱਗਾ ਆ ਤੇ ਨਾਲ ਪ੍ਰੀਤਮ ਵੀ ਆ ਉਹਦੇ। ਪ੍ਰੀਤਮ ਹੁਣ ਉੱਧਰ ਗਿਆ ਆ ਚਾਹ ਦੇਣ, ਤੇ ਪ੍ਰੀਤਮ ਵੀ ਉਹਦੇ ਨਾਲ ਹੀ ਆ। ਕਹਿੰਦਾ ਮੈਗੀ ਬਣਾਉਂਦੇ ਆ, ਮੈਗੀ ਲੱਗੇ ਖਾਣ ਬਣਾਉਣ ਕੇ ਹੁਣ ਬਣਾ ਕੇ ਤੇ ਮੈਗੀ ਖਾਵਾਂਗੇ। ਤੇ ਬਾਕੀ ਸਾਡੀ ਵੀਡੀਓ ਤੁਸੀਂ ਜੁੜੇ ਰਹੋ ਵਲੋਗ ਵੇਖਣ ਲਈ। ਠੀਕ ਆ ਜੀ। ਕਿ ਯਾਰ ਆਪਾਂ ਜਾਣਾ ਸੀਗਾ ਕਟਿੰਗ ਕਰਾਉਣ, ਤੇ ਦੇਖਦੇ ਕਾਸ਼ ਭਾਈ ਨੂੰ ਕਰਦੇ ਆ ਫੋਨ। ਕਟਿੰਗ ਕਰਾਉਣ ਜਾਣਾ ਆ ਈਵਾ ਸਲੂਨ ਚੋਂ, ਤੇ ਦੇਖਦੇ ਹਾਂ ਜੇ ਟਾਈਮ ਹੋਇਆ ਤਾਂ ਕਰਾ ਲਵਾਂਗੇ ਕਟਿੰਗ, ਨਹੀਂ ਤਾਂ ਫਿਰ ਹੋ ਸਕਿਆ ਕੱਲ੍ਹ ਕਰਾਵਾਂਗੇ। ਠੀਕ ਆ ਜੀ। ਹਾਂਜੀ ਗਾਇਜ਼, ਆਪਾਂ ਹੁਣ ਮੈਗੀ ਮੂਗੀ ਖਾ ਕੇ, ਆ ਦੇਖੋ ਤੁਹਾਡੇ ਸਾਹਮਣੇ ਪਲੇਟ ਪਈ ਆ, ਖਾਲੀ ਕਰ ਦਿੱਤੀ ਆਪਾਂ ਪਲੇਟ ਇਹ। ਲੋ ਜੀ ਗਾਇਜ਼, ਆਪਾਂ ਹੁਣ ਖਾ ਖੂ ਕੇ ਮੈਗੀ ਤੇ ਆਪਾਂ ਹੈਗੇ ਬੈਠੇ। Any time free is young life.
ਦੋ ਹਜ਼ਾਰ।
ਤੇ ਆਪਣੇ ਪ੍ਰੀਤਮ ਵੀ ਨਾਲ ਹੀ ਆ ਤੇ ਪ੍ਰਿਯਾਂਸ਼ੂ ਵੀ ਹੈਗਾ ਆ, ਤੇ ਪ੍ਰਿਯਾਂਸ਼ੂ ਇੱਧਰ ਫੋਨ 'ਚ ਖੁੱਜਿਆ ਆ, ਦੇਖੋ ਤੁਹਾਡੇ ਸਾਹਮਣੇ।
ਲੋ ਜੀ, ਹੁਣ ਆਪਾਂ ਫੋਨ ਦੇਖਣ ਦੇ ਕਿ ਭਾਈ ਨੇ ਮੇਰੇ ਚਪੇੜ ਮਾਰੀ ਬੜੀ ਜ਼ੋਰ ਨਾਲ। ਤੁਹਾਨੂੰ ਇੱਕ ਚੀਜ਼ ਦਿਖਾਉਂ।
ਕੀ ਕਰਦੇ ਆ ਬਦਨਾਮ ਤੈਨੂੰ, ਕੀ ਕਰਦੇ ਆ ਬਦਨਾਮ ਤੈਨੂੰ, ਕਿਉਂਕਿ ਸਿਖਰਾਂ ਤੇ ਨਾਮ ਕੁੜੇ।
ਠੀਕ ਆ ਗਾਇਜ਼, ਚੈੱਕ ਕਰੋ। ਤੇ ਇਹ ਆਪਾਂ ਥੋੜਾ ਜਿਹਾ ਟੱਪਾ ਰੀਨ ਕੇ ਯਾਨੀ ਕਿ ਗਾਣੇ ਦਾ ਗਾਇਆ ਸੀਗਾ, ਜ਼ਿਆਦਾ ਨਹੀਂ ਗਾਇਆ ਕਿਉਂਕਿ ਅੱਗੇ ਆਪਾਂ ਨੂੰ ਆਉਂਦਾ ਨਹੀਂ ਹੈਗਾ ਤੇ ਆਪਾਂ ਇਸ ਕਰਕੇ ਗਾਇਆ ਨਹੀਂ ਹੈਗਾ। ਠੀਕ ਹੈ ਜੀ, ਸਹੀ ਹੈ ਕਿ ਨਹੀਂ ਪ੍ਰੀਤਮ? ਹੈਂ? ਮੈਂ ਕਿਹਾ ਇੰਨਾ ਕੀ ਟੱਪਾ ਆਪਾਂ ਨੂੰ ਆਉਂਦਾ ਤਾਂ ਹੀ ਆਪਾਂ ਗਾਇਆ ਇੰਨਾ ਕੁ। ਬਾਕੀ ਗਾਇਜ਼ ਵੀਡੀਓ ਸਾਡੀ ਜੁੜੇ ਰਹੋ ਵਲੋਗ ਵੇਖਣ ਲਈ ਜੀ। ਠੀਕ ਹੈ ਜੀ, ਦੇਖੋ ਕਿੱਦਾਂ ਖੁੱਜਿਆ ਫੋਨ ਦੇ ਵਿੱਚ ਫਿਰ। ਹਾਂਜੀ ਗਾਇਜ਼, ਆਪਾਂ ਰਾਤੀ ਗਏ ਸੀਗੇ ਸੰਤ ਚੌਰਾਸੀ ਦੇ ਮੇਲੇ ਤੇ, ਤੇ ਆਪਾਂ ਤੁਹਾਨੂੰ ਸੰਤ ਚੌਰਾਸੀ ਦੇ ਮੇਲੇ ਦਾ ਵੀ ਮਾਹੌਲ ਵਿੱਚ ਦਿਖਾਵਾਂਗੇ ਵਲੋਗ ਦੇ ਵਿੱਚ। ਸੰਤ ਚੌਰਾਸੀ ਦਾ ਮੇਲਾ ਬਹੁਤ ਮਸ਼ਹੂਰ ਆ ਤੇ ਆਪਾਂ ਤੁਹਾਨੂੰ ਮੇਲਾ ਵੀ ਦਿਖਾਵਾਂਗੇ। ਠੀਕ ਆ ਜੀ। ਤੇ ਆ ਲੋ ਜੀ ਗਾਇਜ਼, ਆਪਾਂ ਆਏ ਹਾਂ ਸੰਤ ਚੌਰਾਸੀ ਦੇ ਮੇਲੇ ਤੇ। ਮਾਹੌਲ ਚੈੱਕ ਕਰੋ, ਰੌਣਕ ਮੇਲਾ। ਲੋ ਜੀ, ਆਪਣਾ ਸੁੱਖ ਭਾਈ ਟਰੈਕਟਰ ਲੈਣ ਲੱਗਾ ਮੁੰਡੇ ਦੇ। ਟਰੈਕਟਰ ਕਿ ਥਾਰ ਲੈਣੀ? ਜੋਤੀ ਨੂਰਾ ਲੱਗੀ ਆ ਸਟੇਜ ਤੇ ਗਾਉਣ ਤੇ ਆਪਣੇ ਰਣਜੀਤ ਰਾਣੇ ਨੇ ਗਾਉਣਾ ਹੁਣ ਇਸ ਤੋਂ ਬਾਅਦ। ਮਾਹੌਲ ਚੈੱਕ ਕਰੋ ਤੁਸੀਂ, ਦੁਕਾਨਾਂ ਬਹੁਤ ਘੈਂਟ ਲੱਗੀਆਂ, ਸਜਾਵਟ ਬਹੁਤ ਵਧੀਆ ਹੋਈ ਆ। ਹਾਂਜੀ ਗਾਇਜ਼, ਆਪਾਂ ਹੁਣ ਲੱਗੇ ਆ ਬਾਹਰਲਾ ਮਾਹੌਲ ਚਾਲ ਵੇਖਣ। ਗਰਮੀ ਬਹੁਤ ਜ਼ਿਆਦਾ ਹੈ ਅੱਜ ਵੀ ਤੇ ਮੌਸਮ ਬੜਾ ਯਾਨੀ ਕਿ ਨਾ ਜਿਹਨੂੰ ਕਹਿੰਦੇ ਹੁੰਦੇ ਆ ਧੁੱਪ ਬਹੁਤ ਜ਼ਿਆਦੀ ਅੱਜ ਨਿਕਲੀ ਤੇ ਗਰਮੀ ਦੀ ਘੜੇਲ ਬਹੁਤ ਨਿਕਲੇ ਅੱਜ। ਤੇ ਆਪਣੇ ਨਾਲ ਹੈਗਾ ਪ੍ਰਿਯਾਂਸ਼ੂ ਤੇ ਆਪਾਂ ਬੱਸ ਆਲੇ ਦੁਆਲੇ ਦਾ ਦੇਖ ਰਹੇ ਆ ਸਮਾਚਾਰ ਤੇ ਮਾਹੌਲ ਚਾਲ ਚੈੱਕ ਕਰਨ ਦੇ ਆ। ਬਾਹਰ ਗਰਮੀ ਕਿੱਦਾਂ ਕਿੰਨੀ ਕਾ, ਬਾਹਰ ਕੁਛ ਜ਼ਿਆਦਾ ਹੀ ਗਰਮੀ ਆ, ਬਹੁਤ ਜ਼ਿਆਦਾ ਗਰਮੀ ਆ। ਦੇਖੋ ਲੋਕੀ ਧੁੱਪ ਦੇ ਵਿੱਚ ਵੀ ਘੁੰਮ ਫਿਰ ਰਹੇ ਆ, ਜਿੰਨਾ ਜ਼ਰੂਰੀ ਕੰਮ ਅਗਲਿਆਂ ਨੇ ਤਾਂ ਕਰਨਾ ਹੀ ਆ ਹਨਾ, ਸਾਡੇ ਵਾਂਗੂ ਜਿੱਦਾਂ ਹਨਾ।
ਹਾਂਜੀ ਗਾਇਜ਼, ਆਪਾਂ ਹੁਣ ਸਮਾਨ ਸਮੂਨ ਚੱਕ ਕੇ ਤੇ ਆਪਾਂ ਚੱਲੇ ਘਰ ਨੂੰ, ਤੇ ਸਮਾਨ ਸਾਰਾ ਆਪਾਂ ਅੰਦਰ ਰੱਖ ਲਿਆ ਆ ਤੇ ਹੁਣ ਆਪਾਂ ਘਰ ਜਾਣ ਦੀ ਤਿਆਰੀ ਕਰ ਰਹੇ ਹਾਂ ਬਸ ਜੀ ਬਲੌਗ ਪਾ ਕੇ। ਠੀਕ ਆ ਜੀ, P B zero ਅੱਠ ਡੇਲੀ ਬਲੌਗ ਚੈਨਲ ਆ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ। ਜਿਨ੍ਹਾਂ ਭਰਾਵਾਂ ਨੇ ਨਹੀਂ ਕੀਤਾ ਸਾਡੇ ਚੈਨਲ ਨੂੰ, ਉਹ ਵੀ ਸਬਸਕ੍ਰਾਈਬ ਕਰ ਲੈਣ। P B zero ਅੱਠ ਡੇਲੀ ਬਲੌਗ। Thank you ਜੀ।